All two news channel ਦੇ ਵਿੱਚ ਤੁਹਾਡਾ ਸਵਾਗਤ। ਕਲਾਨੌਰ ਦੇ ਇੱਕ ਨਿੱਜੀ ਸਕੂਲ ਦੀ ਬੱਸ ਹੇਠ ਆਉਣ ਕਰਕੇ ਵਿਦਿਆਰਥੀ ਨਾਲ ਵਾਪਰਿਆ ਵੱਡਾ ਹਾਦਸਾ, ਪਰਿਵਾਰ ਨੇ ਬੱਸ ਡਰਾਈਵਰ ਤੇ ਲਾਏ ਨਸ਼ਾ ਕਰਨ ਦੇ ਦੋਸ਼। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਗੁਰਦਾਸਪੁਰ ਦੇ ਕਸਬੇ ਕਲਾਨੌਰ ਵਿਖੇ ਇੱਕ ਨਿੱਜੀ ਸਕੂਲ ਦੀ ਬੱਸ ਹੇਠ ਆਉਣ ਕਰਕੇ ਨੌਜਵਾਨ ਨਾਲ ਵੱਡਾ ਹਾਦਸਾ ਵਾਪਰ ਗਿਆ ਤੇ ਮੌਕੇ ਤੇ ਹੀ ਮੌਤ ਹੋ ਜਾਣ ਦਾ ਮੰਦਭਾਗਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲਵਪ੍ਰੀਤ ਅਤੇ ਰੋਹਿਤ ਪੜ੍ਹਨ ਲਈ ਜਾ ਰਹੇ ਸੀ ਕਿ ਇਲਾਕੇ ਦੇ ਹੀ ਇੱਕ ਨਿੱਜੀ ਸਕੂਲ ਦੀ ਬੱਸ ਉਹਨਾਂ ਦੇ ਮੋਟਰਸਾਈਕਲ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਕਰਕੇ ਉਹ ਦੋਵੇਂ ਪੈਲੀ ਦੇ ਵਿੱਚ ਡਿੱਗ ਪਏ। ਉਹਨਾਂ ਕਿਹਾ ਕਿ ਬੱਸ ਡਰਾਈਵਰ ਨੇ ਮੌਕੇ ਤੋਂ ਬੱਸ ਭਜਾ ਲਈ ਤੇ ਉਹਨਾਂ ਨੂੰ ਦੇਖਿਆ ਤੱਕ ਨਹੀਂ, ਜਿਸ ਕਰਕੇ ਲਵਪ੍ਰੀਤ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਏ ਕਿ ਬੱਸ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ। ਉਧਰ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੱਸ ਨੂੰ ਅਤੇ ਡਰਾਈਵਰ ਨੂੰ ਕਾਬੂ ਕਰ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ all two news ਲਈ ਗੁਰਦਾਸਪੁਰ ਤੋਂ jaswinder bedi ਦੀ ਇੱਕ ਖਾਸ ਰਿਪੋਰਟ।
ਸਾਡੇ ਦੋ ਬੱਚੇ ਸੀ, ਲਵਪ੍ਰੀਤ ਤੇ ਰੋਹਿਤ। ਰੋਹਿਤ ਜਿਹੜਾ ਉਹ ਕਚਹਿਰੀ ਕੰਮ ਕਰਦਾ ਸੀ, ਜਿਹੜਾ ਬੱਚਾ ਜਿਹੜਾ ਉਹ ਪੜ੍ਹਨ ਜਾ ਰਿਹਾ ਸੀ, ਇਹ ਪਲੱਸ ਟੂ 'ਚ ਵੱਡੇ ਆਪਣਾ ਸ਼ਾਹਬਾਦ ਗਰਾਏ ਪੜ੍ਹਦੇ ਸੀਗੇ ਤੇ ਉਹ ਪੜ੍ਹਨ ਜਾ ਰਿਹਾ ਸੀ। ਬੱਸ ਜਿਹੜੀ ਆ ਬਹੁਤ ਸਪੀਡ 'ਚ ਆ ਰਹੀ ਤੇ ਇਹ ਕਰਕੇ ਬੱਸ ਵੱਜ ਗਈ ਉਹਨਾਂ 'ਚ। ਬਾਅਦ 'ਚ ਬੱਸ ਵਾਲੇ ਨੇ ਵੇਖਿਆ ਵੀ ਨਹੀਂ ਇਹਨਾਂ ਵੱਲ, ਪਾਣੀ 'ਚ ਡਿੱਗ ਪਏ ਥੱਲੇ ਤੇ ਬਾਅਦ 'ਚ ਵੇਖਿਆ ਨਹੀਂ, ਬੱਸ ਭਜਾ ਕੇ ਲੈ ਗਿਆ। ਹਾਂਜੀ, ਇਹ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ।
ਕਿੰਨੀ ਕਲਾਸ 'ਚ ਪੜ੍ਹਦੇ ਬੱਚੇ?
ਕਿਹੜੇ ਸਕੂਲ ਦੀ ਬੱਸ?
ਇਹ ਲਖਣ ਕਲਾਂ ਦੀ ਬੱਸ ਸੀ, ਭਾਈ ਗੁਰਦਾਸ ਅਕੈਡਮੀ ਸਕੂਲ।
ਲਖਣ।
ਹਾਂਜੀ।
ਤੇ ਦੂਜਾ ਮੁੰਡਾ?
ਦੂਜਾ ਮੁੰਡਾ ਜਿਹੜਾ ਵਾ ਉਹ ਅੰਮ੍ਰਿਤਸਰ ਰੈਫਰ ਕਰਤਾ ਵਾ, ਉਹ ਵੀ ਗੰਭੀਰ ਆ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਦਿੱਤਾ ਗਿਆ?
ਹਾਂਜੀ। ਪੁਲਿਸ ਵੱਲੋਂ ਸਾਰਾ ਇਹੋ ਹੀ ਆ, ਉਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜਾ ਬੱਸ ਨੂੰ ਆਪਾਂ ਬੱਸ ਨੂੰ ਆਪਾਂ ਅ, ਗੱਡੀ ਕਵਰੀ ਕਰ ਲਈ ਆ, ਡਰਾਈਵਰ ਦੀ ਵੀ ਕਰ ਲਈ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਕਰਾਂਗੇ। ਐਸ ਐਸ ਸਾਹਿਬ ਆਏ ਤੋਂ ਉਹ ਕਹਿ ਗਏ ਆ। ਹਾਂਜੀ।
ਤੇ ਦੂਸਰੇ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ?
ਦੂਸਰੇ ਮੁੰਡੇ ਦਾ ਗੰਭੀਰ ਆ, ਲੱਤ ਟੁੱਟ ਗਈ ਆ, ਬਾਕੀ ਸਿਰ 'ਚ ਸੱਟ ਆ ਉਹਦੇ ਤੇ ਉਹ ਅਜੇ ਗੰਭੀਰ ਹਾਲਤ 'ਚ ਕੋਈ ਨਹੀਂ, ਉਹ ਕਹਿ ਨਹੀਂ ਸਕਦੇ ਜੀ ਕੁਛ ਵੀ ਉਹਦੇ ਬਾਰੇ।
ਸਿਰ 'ਚ ਜ਼ਿਆਦਾ।
ਹਾਂਜੀ।
ਭਾਜੀ, ਇਹ ਸੱਠ ਪੰਤਾਲੀ ਬੱਸ ਹੈ, ਇੱਥੋਂ ਸ਼ਾਹਪੁਰ ਆਉਂਦੀ ਬੱਚੇ ਲੈ ਕੇ। ਮੇਰੀ ਬੇਟੀ ਗਰਲ ਸਕੂਲੇ ਜਾਂਦੀ ਪੜ੍ਹਨ ਵਾਸਤੇ।
ਕਿਹੜੇ ਸਕੂਲ ਦੀ?
ਇਹ ਲੱਖਣ ਕਲਾਂ ਦੀ ਬੱਸ ਆ।
ਅੱਛਾ ਜੀ।
ਤੇ ਇਹ ਜਦੋਂ ਭਾਜੀ ਬੱਸ ਆਈ ਆ, ਬੱਸ ਬਹੁਤ ਜ਼ਿਆਦਾ ਫਾਸਟ ਆਉਣ ਡਈ ਸੀਗੀ ਤੇ ਪਿੱਛੋਂ ਮੈਨੂੰ ਨਹੀਂ ਪਤਾ ਵੀ ਇਹ ਕੁਝ ਕਰਕੇ ਆਈ ਆ। ਗੱਡੀ ਭੱਜੀ ਵੇਖੀ ਮੈਂ, ਭੱਜੀ ਗੱਡੀ ਗਾੜੀ। ਉਹਨੇ ਚਿਰ ਨੂੰ ਆਉਂਦੇ ਨੇ ਇੱਕ ਮੁੰਡਾ ਹੋਰ ਖਲੋਤਾ ਸੀ, ਇਹਨਾਂ ਨੂੰ ਕਣਕ ਦੇ ਵਿੱਚੋਂ ਪਾਣੀ ਲੱਗਾ ਸੀ, ਕਣਕ ਤੋਂ ਖਿੱਚ ਕੇ ਬਾਹਰ ਵਿਚਾਰਿਆਂ ਮੁੰਡਿਆਂ ਨੂੰ ਮੈਂ ਕੱਢਿਆ ਇਹਨਾਂ ਨੂੰ।
ਤੇ ਬੱਸ ਜਿਹੜੀ ਵੀ ਜਾਂਦੀ ਆ ਪਿੰਡ ਨੂੰ ਬਹੁਤ ਜ਼ਿਆਦਾ ਫਾਸਟ ਜਾਂਦੀ ਆ, ਤੇ ਕੋਈ ਥੋੜਾ ਜਿਹਾ ਡਰਾਈਵਰ ਹੋਣਾ ਜਿਹਦੇ 'ਚ।
ਕੋਈ ਤੁਹਾਡੇ ਕੋਲ ਵੀਡੀਓ ਜਾਂ ਕੋਈ ਨੰਬਰ ਨੰਬਰ?
ਨਹੀਂ, ਵੀਡੀਓ ਨਹੀਂ ਭਾਜੀ ਸਾਡੇ ਕੋਲ ਹੈਗੀ ਕੋਈ ਵੀ, ਫੋਟੋ ਖਿੱਚੀ ਬਾਅਦ ਚ ਹੈਗੀ ਆ ਬਾਅਦ ਚ। ਸੱਠ ਪੰਤਾਲੀ ਬੱਸ ਭਾਜੀ।
ਭਾਜੀ, ਉਹਨਾਂ ਜਦੋਂ ਆਪਾਂ ਉੱਥੇ ਗਏ ਤੇ ਉਹਨਾਂ ਬੱਸ ਲੁਕਾ ਕੇ ਲਾਈ ਸੀ, ਉਹਨਾਂ ਢਾਰੇ ਦੇ ਵਿੱਚ ਬੱਸ ਲਾਈ, ਉਹਦੀ ਵੀਡੀਓ ਸਾਡੇ ਕੋਲ ਪਈ ਆ।
ਕਿਹੜੇ ਉੱਥੇ ਦੋ ਸਕੂਲ ਆ ਭਾਜੀ?
ਦੋ ਸਕੂਲ ਆ, ਲਖਣ ਕਲਾਂ ਜਿਹੜਾ ਹੈਗਾ ਨਿਹੰਗਣੀ ਦਾ ਸਕੂਲ ਜਿਹਨੂੰ ਕਹਿ ਦਿੰਦੇ ਆ।
ਗੁਰਦਾਸ।
ਹਾਂਜੀ, ਭਾਈ ਗੁਰਦਾਸ।
ਤੁਸੀਂ ਕੀ ਪ੍ਰਸ਼ਾਸਨ ਨੂੰ ਕਰਦੇ ਹੋ? ਕਿੰਨੇ ਮੁੰਡੇ ਸੀ ਇਹ?
ਦੋ ਮੁੰਡੇ, ਦੋ ਮੁੰਡੇ ਭਾਜੀ। ਪ੍ਰਸ਼ਾਸਨ ਨੂੰ ਇਹੋ ਮੰਗ ਕਰਨੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਬੱਚਿਆਂ ਨਾਲ ਸਖਤ ਕਾਰਵਾਈ ਕੀਤੀ ਜਾਂਦੀ।
ਸੀਰੀਅਸ ਆ?
ਇੱਕ ਦੋਵੇਂ ਸੇ ਇੱਕ ਡੈਥ ਹੋ ਗਈ, ਇੱਕ
ਇੱਕ ਇੱਕ ਦੀ ਡੈਥ ਹੋ ਗਈ ਆ, ਦੂਜਾ ਸੀਰੀਅਸ ਆ ਮੁੰਡਾ।
ਸੀਰੀਅਸ ਅੰਮ੍ਰਿਤਸਰ ਸਰਕਲਤਾ ਉਹਨੂੰ।
ਇਹ ਨਾ ਅ, Bhai Gurdas academy senior secondary school ਹੈ ਲਖਨ ਕਲਾਂ ਦਾ, ਉਹਦੀ ਬੱਸ ਇੱਥੇ ਆਈ ਸੀ ਸਵੇਰੇ ਤੇ ਧੁੰਦ ਕਾਰਨ ਇਹ ਅ, ਬੱਸ ਨਾਲ ਬਾਈਕ ਦੀ ਟੱਕਰ ਹੋਈ ਹੈ, ਜਿਹਦੇ ਤੇ ਮੁੰਡਾ ਲਵ ਲਵਪ੍ਰੀਤ ਹੈ, ਹਾਂਜੀ ਲਵਪ੍ਰੀਤ, ਇਹਦੇ ਵਜਨ ਕਰਕੇ ਤੇ ਬੱਚੇ ਦੀ ਡੈਥ ਹੋ ਗਈ ਹੈ। ਦੋ ਜਣੇ ਬਾਈਕ ਤੇ ਸੀ ਤੇ ਮੈਂ ਉਹ ਬੱਸ ਇਨਵੈਸਟੀਗੇਸ਼ਨ ਕਰ ਰਿਹਾ, ਸਾਰਾ ਬੱਸ ਰਿਕਵਰ ਕਰ ਰਹੇ ਹਾਂ, ਬੱਸ ਦਾ ਡਰਾਈਵਰ ਅਸੀਂ ਕਰਕੇ ਤੇ ਕਾਨੂੰਨ ਅਨੁਸਾਰ ਜਿਹੜੀ ਅਗਲੀ ਕਾਰਵਾਈ ਕਰਕੇ ਫਿਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਤੇ ਇਹਦੀ ਲਵ ਦੀ ਡੈਥ ਹੋ ਗਈ ਹੈ, ਦੂਸਰਾ ਮੁੰਡਾ ਰੈਫਰ ਕੀਤਾ ਹਸਪੀਟਲ ਇੱਥੋਂ Kalanaur ਤੋਂ, ਤੇ ਜੋ ਵੀ ਹੁੰਦਾ ਫਿਰ ਤੁਹਾਨੂੰ ਅਪਡੇਟ
ਸਰ, ਇਹ ਦੋ ਮੁੰਡੇ, ਇੱਕ ਦੀ ਡੈਥ ਹੋ ਗਈ ਆ? ਬੱਸ
ਇਹਨਾਂ ਵੱਲੋਂ ਕਿਹਾ ਗਿਆ ਵੀ ਡਰਾਈਵਰ ਦਾ ਜਿਹੜਾ ਡਰਾਈਵਰ ਆ ਉਹ ਨਸ਼ੇ ਦੇ ਹਾਲਤ ਵਿੱਚ ਸੀਗਾ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਡਰਾਈਵਰ ਨੂੰ ਵੀ ਅ, ਕਰ ਰਿਹਾ ਜੀ ਰਾਉਂਡ ਅਪ ਤੇ ਬੱਸ ਵੀ ਕਰ ਰਿਹਾ। ਇਸ ਤਰ੍ਹਾਂ ਦੀ ਗੱਲ ਨਹੀਂ, ਧੁੰਦ ਕਰਕੇ ਫਿਰ ਵੀ ਜਿਹੜਾ ਹੈਗਾ ਉਹ ਵੈਰੀਫਾਈ ਉਹਦਾ ਮੈਡੀਕਲ ਕਰਾਵਾਂਗੇ, ਜੇ ਕੁਛ ਆਇਆ ਤੇ ਉਹਦੇ ਮੁਤਾਬਕ ਉਹ ਵੀ ਕਾਰਵਾਈ ਹੋਏਗੀ।
ਤਾਂ ਜਿਹੜੀ ਹੁਣ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਭੇਜੀ?
ਇਹ ਡੈੱਡ ਬੋਡੀ ਮੈਂ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਐਫ I R lodge ਕਰਕੇ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।